ਬਾਲੇ ਤਾਂ ਇੰਨੇ ਖਰਾਬ ਸੀ ਭਾਜੀ, ਪਤਾ ਨਹੀਂ ਰੱਬ
ਇਦਾਂ ਸੀ, ਆਸ ਸੀ ਵੀ ਲੋਕਾਂ ਨੂੰ ਪੈਸੇ ਬਾਲਿਆਂ ਦੇ ਮਿਲ ਜੂਗੇ, ਪਰ ਗਵਰਨਮੈਂਟ ਨੇ ਦੇਖਿਆ ਨਹੀਂ। ਇਹ ਮਿਲੇ ਆ ਬਾਲਿਆਂ ਦੇ ਪੈਸੇ, ਜਿਨ੍ਹਾਂ ਨੂੰ ਮਿਲਣੇ ਚਾਹੀਦੇ ਸੀ ਉਹ ਰਹਿ ਗਏ ਘਰ ਪਰਿਵਾਰ।
ਹਾਂਜੀ ਹਾਂਜੀ।
ਲਾਰੇ ਹੀ ਲਾਉਂਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਪੂ ਮੰਡਲ ਸ਼ਿਵਪੁਰੀ ਪਹੁੰਚ ਚੁੱਕਾ, ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਨਹੀਂ ਪਈਆਂ ਜਾਂ ਗੌਰਮੈਂਟ ਦੇ ਸਹਾਰੇ ਬੈਠੇ ਸੀ ਵੀ ਸ਼ਾਮ ਨਗਰ ਜੀ, ਮਾਫ ਕਰਨਾ ਜੀ, ਜਿਨ੍ਹਾਂ ਦੀਆਂ ਛੱਤਾਂ ਵਿੱਚੇ ਰੁਕੀਆਂ ਸੀ, ਗੌਰਮੈਂਟ ਦਾ ਪੈਸਾ ਨਹੀਂ ਆਇਆ। ਅਖੀਰ ਬਾਪੂ ਮੰਡਲ ਨੇ ਉਹਨਾਂ ਦੀ ਬਾਂਹ ਫੜੀ ਆ ਤੇ ਅਸੀਂ ਪਹਿਲਾਂ ਤਾਂ ਗੱਲਬਾਤ ਕਰਾਂਗੇ ਸਰਦਾਰ ਸੋਹਣ ਸਿੰਘ ਜੀ ਨਾਲ ਵੀ ਤੁਹਾਨੂੰ ਇਸ ਤੇ ਕਿੱਦਾਂ ਜਾਣਕਾਰੀ ਹੋਈ ਇਹਨਾਂ ਵਾਸਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਜਿੱਦਾਂ ਅਸੀਂ ਪਿੱਛੇ ਗੁਰਮੁਖ ਸਿੰਘ ਜੀ ਕੋਲਸਰ ਆਪਾਂ ਮਹੱਲੇ ਛੱਤ ਬਦਲੀ ਆ, ਉਹ ਜਿਹੜੇ ਮਿਸਤਰੀ ਸੀ ਉਹਨਾਂ ਨੇ ਇੱਥੇ ਕੋਲੇ ਅਮ, ਸ਼ਾਮਨਗਰ ਤੋਂ ਰਹਿੰਦੇ ਸੀ ਤਾਂ ਰਾਮ ਲਾਲ ਜੀ, ਉਹਨਾਂ ਦੀ ਵੀ ਪੰਜ ਛੇ ਗੁੱਡੀਆਂ, ਉਹਨਾਂ ਦਾ ਵੀ ਵਿਚਾਰਿਆਂ ਦਾ ਕੇਸ ਸੀ, ਮੇਰੇ ਕੋਲ ਆਉਂਦੇ ਜਾਂਦੇ ਸੀ। ਉਹਨਾਂ ਦੇ ਕਹਿਣ ਨਾਲ ਪਤਾ ਲੱਗਾ ਵੀ ਇਹਨਾਂ ਦੀਆਂ ਵੀ ਜਿਹੜੀਆਂ ਬਾਲੇ ਛੱਤਾਂ ਬਦਲਣ ਨੂੰ ਕਿਹਾ ਹੈ, ਪਰ ਕੋਈ ਬਾਲੇ ਜਾਂ ਛੱਤਾਂ ਦਾ ਪੈਸੇ ਵਿਚਾਰੇ ਇਹਨਾਂ ਦੇ ਜਿਹੜਾ ਹੈਗਾ ਹੀ ਹਾਲਤ ਜੀ ਦੱਸੀ ਸੀ ਵੀ ਕਾਫੀ ਬਾਲੇ ਜਿਹੜੇ ਗਿਰ ਚੁੱਕੇ ਆ, ਬ- ਬਰਸਾਤ ਨੇ ਕਾਫੀ ਨੁਕਸਾਨ ਕਰ ਦਿੱਤਾ। ਤਾਂ ਇਹ ਬੀਜੀ ਜੀ ਨੂੰ ਆ ਕੇ ਮਿਲਿਆ ਤੇ ਇਹਨਾਂ ਦਾ ਜਿਹੜਾ ਹੈਗਾ ਸਭ ਇਹ ਸਾਰਾ ਪੁੱਛਿਆ ਵੀ ਇਹਨਾਂ ਦੀਆਂ ਗੁੱਡੀਆਂ ਦੇ, ਇਹਨਾਂ ਪਰਿਵਾਰ ਦਾ ਇੱਕ ਤਾਂ ਵੈਸੇ ਪਤੀ ਤੋਂ ਸਿਰ ਤੋਂ ਹਰ- ਯਾਨੀ ਕਿ ਸਹਾਰਾ ਉੱਠ ਗਿਆ ਆ, ਬੱਚਾ ਸਾ ਵੀਹ ਕੁ ਸਾਲ ਦਾ ਹੋ ਕੇ ਉਹਦਾ ਵੀ ਜਿਹੜਾ ਸਹਾਰਾ ਸੀ ਉਹ ਵੀ ਬਰਾਬਰ ਪੂਰਾ ਨਹੀਂ ਨਿਭਾ ਹੋਇਆ, ਉਹ ਵੀ ਵਿੱਚੇ ਛੱਡ ਕੇ ਚਲਾ ਗਿਆ। ਤਾਂ ਬੱਚੀਆਂ ਆ, ਉਹ ਵੀ ਆ, ਜਿਹੜੀ ਬੱਚੀ ਵੀ ਆ ਵਿਆਹੀ ਉਹ ਵੀ ਦੁਖੀ ਆ, ਤਾਂ ਉਹਦੀ ਵੀ ਗੁੱਡੀ ਇਹਨਾਂ ਦੇ ਕੋਲ ਰੱਖੀ ਰਹਿ- ਰਹਿੰਦੀ ਆ। ਤਾਂ ਹੱਥ ਦੀ ਮਿਹਨਤ ਕਰਦੇ ਆ, ਰੋਟੀ ਪਾਣੀ ਦਾ ਕੰਮ ਕਰਦੇ ਆ ਇੱਥੇ ਜੇਸੀਟੀ ਮਿਲ ਦੇ ਵਿੱਚ ਵੀ, ਉੱਥੋਂ ਵੀ ਥੋੜ੍ਹੀ ਬਹੁਤੀ ਇਹਨਾਂ ਨੂੰ ਇਨਕਮ ਹਲਕੀ ਫੁਲਕੀ ਆਉਂਦੀ ਆ। ਬਾਕੀ ਪੈਨਸ਼ਨ ਜ਼ਰੂਰ ਲੱਗੀ ਹੋਆ, ਪੰਦਰਾਂ ਸੌ ਰੁਪਈਆ ਇਹਨਾਂ ਨੂੰ ਮਿਲਦਾ ਉਹਦੇ ਪੈਨਸ਼ਨ ਦਾ ਜਿਹੜਾ ਆਉਂਦਾ ਹੈ। ਉਹਦੇ ਨਾਲ ਜੇ ਦੇਖਿਆ ਜਾਵੇ ਤਾਂ ਐਡੇ ਵੱਡੇ ਘਰ ਦਾ ਪਰਿਵਾਰ ਦੇ ਮੈਂਬਰ ਨੂੰ ਐਡਾ ਵੱਡਾ ਕਰਜ਼ਾ ਅਮ, ਜਿਹੜਾ ਗੁਜ਼ਾਰਾ ਕਰਨਾ ਔਖਾ, ਤਾਂ ਛੱਤ ਬਦਲਣੀ ਤਾਂ ਬ- ਬਹੁਤ ਹੀ ਔਖੀ ਸੀ। ਵੀ ਇਹ ਛੱਤਾਂ ਦੇ ਹੁਣ ਕਾਫੀ ਆਏ ਆ, ਪਰ ਸਾਡੀ ਹਾਲੇ ਸੰਸਥਾ ਥੋੜ੍ਹੀ ਹਾਲੇ ਸ਼ੁਰੂਆਤ ਹੋਈ ਆ, ਛੇ ਸੱਤ ਮਹੀਨੇ ਤੋਂ ਸੰਸਥਾ ਨੇ ਪੈਰ ਆਪਣੇ ਖੜ੍ਹੇ ਕੀਤੇ ਆ। ਤਾਂ ਇਸ ਕਰਕੇ ਤੇ ਜਦੋਂ ਇੱਥੇ ਆਇਆ ਫਿਰ ਮਨ ਬਣਾਇਆ, ਫਿਰ ਸਾਰੇ ਆਪਣੇ ਭਰਾਵਾਂ ਨਾਲ ਸਲਾਹ ਕੀਤੀ ਆ ਵੀ ਜਿਹੜੀ ਅੰਦਰਲੀ ਛੱਤ ਤਾਂ ਬੀਜੀ ਨੇ ਹੁਣੀ ਆਪਣੇ ਕਰ ਲਈ ਸੀ, ਤਾਂ ਆਹ ਜਿਹੜੀ ਮੋਹਰਲੀਆਂ ਦੋ ਛੱਤਾਂ, ਇੱਕ ਰਸੋਈ ਦੀ ਤਾਂ ਆਹ ਜਿਹੜੀ ਕਮਰੇ ਦੀ ਛੱਤ ਸੀ, ਤਾਂ ਇਹ ਆਪਾਂ ਲੋਕ ਭਲਾਈ ਬਾਪੂ ਮੰਡਲ ਦੇ ਸਾਰੇ ਮੈਂਬਰਾਂ ਨੇ ਜਿਹੜੀ ਆ ਇਕੱਠੇ ਹੋ ਕੇ ਵੀ ਇਹਨੂੰ ਕਿਹਾ ਵੀ ਆਪਾਂ ਇਹਨੂੰ ਤਿਆਰ ਕਰਕੇ ਇਹਨਾਂ ਨੂੰ ਅਸੀਂ ਦੇਵਾਂਗੇ ਜ਼ਰੂਰ। ਤਾਂ ਇਹਨਾਂ ਦਾ ਜਿਹੜਾ ਹੈਗਾ ਆ ਪਰਮਾਤਮਾ ਦੇ ਵੱਲੋਂ ਅਕਾਲ ਪੁਰਖ ਮਦਦ ਕਰੇ ਸਾਡੀ ਵੀ ਤੇ ਇਹਨਾਂ ਦੀ ਵੀ, ਤੇ ਅਸੀਂ ਇਸ ਜਿਹੜਾ ਪ੍ਰੋਜੈਕਟ ਲਿਆ ਇਹਨੂੰ ਅਸੀਂ ਸਿਰੇ ਚੜ੍ਹਾ ਸਕੀਏ, ਤਾਂ ਪਰਮਾਤਮਾ ਵੱਲੋਂ ਬੀਬੀ ਦੀ ਕੁਛ ਮਦਦ ਹੋ ਸਕੇ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਬੀਬੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਅੱਜ ਬਾਪੂ ਮੰਡਲ ਤੁਹਾਡੇ ਘਰ ਆਏ ਆ।
ਹਾਂਜੀ ਹਾਂਜੀ।
ਤਾਂ ਤੁਸੀਂ ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹਨਾਂ ਨੂੰ ਇਹ ਕਹਿਣਾ ਚਾਹੂੰਗੀ ਵੀ ਮੇਰੀ ਜਿੰਨੀ ਕੁ ਵੀ ਮਦਦ ਹੈਗੀ ਮੇਰੇ ਕਰ ਸਕਦੇ, ਮੈਂ ਇਕੱਲੀ ਕਹਿ ਹੈਗੀ ਆ, ਬਹੁਤ ਮੁਸ਼ਕਿਲ ਜ਼ਿਆਦਾ ਮੇਰੇ ਘਰ ਦਾ ਹਾਲਾਤ ਦੀਦੀ ਆ।
ਨਾ ਹੁਣ ਤੁਹਾਡੇ ਇਹਨਾਂ ਨੇ ਬਾਂਹ ਫੜ ਲਈ ਆ।
ਹਾਂਜੀ ਹਾਂਜੀ।
ਬਾਂਹ
ਇਹਨਾਂ ਭਰਾਵਾਂ ਦੇ ਸਿਰ ਤੇ ਮੇਰਾ ਬੇੜਾ ਬੰਨੇ ਲੱਗਣਾ।
ਜਿਹੜੀ ਬਾਂਹ ਫੜਨੀ ਹੁੰਦੀ ਹੈ, ਇੱਕ ਹੈਲਪ ਕਰਨੀ ਹੁੰਦੀ ਹੈ।
ਹਾਂਜੀ ਹਾਂਜੀ, ਹੈਲਪ ਹੈ ਜੀ ਇਹ ਸਾਨੂੰ ਬਹੁਤ ਸਾਰਾ ਸਹਾਰਾ ਮੇਰੇ ਵੀਰਾਂ ਦਾ, ਭਰਾਵਾਂ ਮੇਰਿਆਂ ਦਾ ਬਹੁਤ ਸੰਯੋਗ ਆ ਮੈਨੂੰ।
ਜਿੱਦਾਂ ਉਹਨਾਂ ਠੀਕ ਆ।
ਮਾਣ ਵੀ ਬਹੁਤ ਆ ਮੈਨੂੰ ਇਹਨਾਂ ਤੇ।
ਉਹਨਾਂ ਨੇ ਦੱਸਿਆ ਵੀ ਜਿੱਦਾਂ ਇੱਕ ਉਹਨਾਂ ਨੇ ਬੇਟੀ ਵੀ ਰੱਖੀ ਹੋਊਗਾ, ਬੇਟੀ ਦੀ ਗਾਹਾਂ ਬੇਟੀ ਮੇਰੇ ਖਿਆਲ ਤੁਸੀਂ ਰੱਖੀ ਨਾ?
ਹਾਂਜੀ ਹਾਂਜੀ।
ਤੇ ਉਹਦੀ ਪੜ੍ਹਾਈ ਕਿਸ ਤਰ੍ਹਾਂ ਚੱਲਦੀ ਆ?
ਉਹਦੀ ਪੜ੍ਹਾਈ ਜਿੱਦਾਂ ਉਹਦੀ ਮੰਮੀ ਖਰਚਾ ਚੱਕਦੀ, ਸਕੂਲ 'ਚ ਅੱਠ ਸੌ ਰੁਪਈਆ ਫੀਸ ਜਾਂਦੀ ਉਹਦੀ, ਉਹ ਮੰਮੀ ਦਿੰਦੀ ਆ ਉਹਦੀ।
ਠੀਕ ਆ।
ਹਾਂਜੀ।
ਤੇ ਹੁਣ ਇਹਨਾਂ ਨੂੰ ਬਾਪੂ ਮੰਡਲ ਨੂੰ ਕੁਝ ਕਹਿਣਾ ਚਾਹੁੰਦੇ, ਹੋਰ ਕੋਈ ਗੱਲਬਾਤ?
ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਜਿੱਦਾਂ ਆਹ ਮੇਰਾ ਘਰ ਜਿੱਦਾਂ ਮੈਨੂੰ ਸਹਾਰਾ ਦੇ ਦਿਓ, ਸੰਯੋਗ ਦੇ ਦਿਓ। ਮੇਰਾ ਆਹ ਦੋ ਰਸੋਈ ਆ ਆ ਵੀ ਮੇਰਾ ਬਿਜਲੀ ਦਾ ਫਿਟਿੰਗ ਦਾ ਇਹ ਵੀ ਮੇਰਾ ਕਹਿਣ ਜ਼ਰੂਰ ਆ। ਹਾਂਜੀ।
ਠੀਕ ਆ ਜੀ।
ਮੇਰੇ ਵੀਰ ਜਿਹੜੇ ਆਏ ਆ ਮੇਰੇ ਨਾਲ, ਮੈਨੂੰ ਸਹਾਰਾ ਦੇਣ ਆਏ ਆ, ਮੈਨੂੰ ਸਹਾਰਾ ਹੈ ਨਹੀਂ ਕਿਸੇ ਦਾ ਵੀ। ਮੈਂ ਇਹਨਾਂ ਨੂੰ ਇਹ ਕਹਿਣਾ ਚਾਹੂੰਗੀ ਵੀ ਮੇਰਾ ਘਰ ਦਾ ਹਾਲਾਤ ਜਿਹੜਾ, ਮੇਰੇ ਹੱਥ ਜੋੜ ਕੇ ਬੇਨਤੀ ਆ ਵੀ ਜ਼ਰੂਰ ਕਰਾਉਣਾ ਚਾਹੀਦਾ ਹੈ। ਮੈਨੂੰ ਮਦਦ ਚਾਹੀਦੀ ਵੀਰਾਂ ਦੀ ਆਪਣਿਆਂ ਦੀ, ਬਸ ਇੰਨਾ ਕਹਿਣਾ ਚਾਹੁੰਦੀ ਹਾਂ।
ਸਰਦਾਰ ਤਰਲੋਚਨ ਸਿੰਘ ਜੀ, ਬਾਪੂ ਮੰਡਲ ਦੇ ਜਿਹੜੇ ਕਾਰਜਕਾਰੀ ਮੈਂਬਰ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਲੋਕ ਭਲਾਈ ਬਾਪੂ ਮੰਡਲ ਜਿਹੜਾ ਉਹ ਬੇਸਹਾਰਾ ਜਿਹੜੇ ਲੋਕ ਨੇ, ਗਰੀਬ ਜਿਹੜੇ ਆਪਣਾ ਗੁਜ਼ਾਰਾ ਚਲਾਉਂਦੇ ਆ ਮਸੀਂ, ਉਹਨਾਂ ਨੂੰ ਮਕਾਨ ਪਾਉਣੇ ਬਹੁਤ ਔਖੇ ਆ। ਇਸ ਕਰਕੇ ਲੋਕ ਭਲਾਈ ਬਾਪੂ ਮੰਡਲ ਜਿਹੜਾ ਆ ਉਹਨਾਂ ਦੀ ਬਾਂਹ ਫੜਦਾ। ਚਲੋ ਉਹਨਾਂ ਨੂੰ ਛੱਤ ਤਾਂ ਮਿਲ ਜਾਵੇ, ਕਮ ਸੇ ਕਮ ਛੱਤ ਦੇ ਥੱਲੇ ਤਾਂ ਬੈਠਣ ਉਹ, ਆਪਣਾ ਬਾਕੀ ਖਰਚਾ ਤਾਂ ਚਲੋ ਚਲਾਈ ਜਾਂਦੇ ਆ। ਇਹ ਅਸੀਂ ਇਹ ਤਹੀਆ ਕੀਤਾ ਵੀ ਚਲੋ ਇਹਨਾਂ ਨੂੰ ਛੱਤ ਵਾਲਾ ਜਿਹੜਾ ਇਹਨਾਂ ਨੂੰ ਪਾ ਕੇ ਇਹਨਾਂ ਨੂੰ ਛੱਤ ਦਿੱਤੀ ਜਾਵੇ ਤਾਂ ਜੋ ਆਪਣਾ ਵਧੀਆ ਨਿਭਾ ਕਰ ਸਕਣ। ਸਤਿ ਸ਼੍ਰੀ ਅਕਾਲ।
ਬਾਪੂ ਮੰਡਲ ਦੇ ਸੁਖਪਾਲ ਸਿੰਘ ਜੀ, ਜਿਹੜੇ ਕਿ ਸਾਰੀਆਂ ਸੇਵਾਵਾਂ ਸੇਵਾਵਾਂ ਚੱਲ ਰਹੇ ਆ ਤੇ ਨਾਲ ਨਾਲ ਬਾਪੂ ਮੰਡਲ ਦੇ ਸਾਰੇ ਜਿਹੜੇ ਮੈਂਬਰ ਆ ਤਕਰੀਬਨ ਕੰਮ ਬਹੁਤ ਕਰ ਰਹੇ ਆ ਤੇ ਜਿੱਥੇ ਜਿੱਥੇ ਵੀ ਇਹਨਾਂ ਨੂੰ ਆਵਾਜ਼ ਆਉਂਦੀ ਆ ਪਹਿਲ ਦੇ ਆਧਾਰ ਤੇ ਪਹੁੰਚਦੇ ਆ। ਤੇ ਆਪਾਂ ਸਰਦਾਰ ਸੁਖਦੇਵ ਜੀ ਗੱਲ ਕਰਦੇ ਹਾਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਅੱਜ ਅਸੀਂ ਮੁਹੱਲਾ ਸ਼ਾਮ ਨਗਰ ਗਲੀ ਨੰਬਰ ਪੰਜ 'ਚ ਅ, ਬੀਬੀ ਜੋਗਿੰਦਰ ਕੌਰ ਦੇ ਘਰ ਆਏ ਹਾਂ। ਸਾਨੂੰ ਕਾਫੀ ਅ, ਦਿਨਾਂ ਤੋਂ ਇਹਨਾਂ ਦੇ ਬਾਰੇ 'ਚ ਪਤਾ ਲੱਗਿਆ ਸੀ ਕਿ ਵੀ ਇਹਨਾਂ ਦੀਆਂ ਛੱਤਾਂ ਜਿਹੜੀਆਂ ਗਿਰੀਆਂ ਹੋਈਆਂ ਨੇ, ਬਾਲੇ ਟੁੱਟੇ ਹੋਏ ਆ ਅਤੇ ਉਹਨਾਂ ਦੀ ਰਿਪੇਅਰ ਕਰਕੇ ਇਹਨਾਂ ਨੇ ਇੱਕ ਕਮਰਾ ਜਿਹੜਾ ਤਿਆਰ ਕਰ ਲਿਆ ਪਿੱਛੇ ਦਾ, ਅਤੇ ਹੁਣ ਕਮਰਾ ਇੱਕ ਰਹਿੰਦਾ ਅਤੇ ਇੱਕ ਰਸੋਈ ਦੀ ਛੱਤ ਰਹਿੰਦੀ ਆ। ਉਹਨੂੰ ਮ ਕੰਪਲੀਟ ਕਰਨ ਵਾਸਤੇ ਅਸੀਂ ਲੋਕ ਭਲਾਈ ਬਾਪੂ ਮੰਡਲ ਨੇ ਇਹ ਇਹਨਾਂ ਨੂੰ ਮਤਲਬ ਕਿ ਪ੍ਰੋਮਿਸ ਕੀਤਾ। ਉਹਦੇ ਲਈ ਅਸੀਂ ਆਪਸ 'ਚ ਜੋ ਵੀ ਸਾਡੇ ਜਿਸ ਤਰ੍ਹਾਂ ਦੇ ਸਾਡੇ ਸੋਰਸਸ ਹੈਗੇ ਆ, ਸਾਧਨ ਹੈਗੇ ਆ, ਉਹਨਾਂ ਨੂੰ ਅਸੀਂ ਵਰਤ ਕੇ ਅਤੇ ਇਹਨਾਂ ਨੂੰ ਛੱਤ ਜਿਹੜੀ ਆ ਕੰਪਲੀਟ ਕਰਕੇ ਦੇਵਾਂਗੇ, ਤਾਂ ਜੋ ਸਾਨੂੰ ਇਹਨਾਂ 'ਤੇ ਇਹ ਆ ਕਿ ਵੀ ਇਹਨਾਂ ਦੀ ਜਿਹੜੀ ਪ੍ਰੋਬਲਮ ਹੈ ਉਹਦਾ ਹੱਲ ਹੋ ਸਕੇ ਅਤੇ ਛੱਤ ਇਹਨਾਂ ਦੇ ਸਿਰ 'ਤੇ ਆ ਸਕੇ ਜੀ। ਧੰਨਵਾਦ ਜੀ।
ਹੈਂ? ਸਾਢੇ ਪੰਜ ਬਾਈ ਜੀ।
ਦੋ ਹਜ਼ਾਰ ਰਹਿ ਗਿਆ। ਹਾਂ, ਦੋ ਹਜ਼ਾਰ ਸੌ ਘੱਟ ਚੁਹੱਤਰ ਸੌ ਬਣਾਇਆ ਜੀ।
ਬਹੱਤਰ।
ਚਲੋ ਬਾਕੀ ਮੈਂ ਪੈਸੇ ਤੁਹਾਨੂੰ ਉਹਨਾਂ ਨੂੰ ਕਰਦਾ, ਠੀਕ ਹੈ ਜੀ।
ਉੱਨੀ ਸੌ ਰਹਿ ਗਿਆ।
ਤਾਂ ਜਿਹੜੇ ਸੀਮਟ ਦੇ ਜਿਹੜੇ ਸੀਮਟ ਦੇ ਜਿਹੜੇ ਹੈਗੇ, ਤੁਸੀਂ ਗੰਗੜ ਤੋਂ ਪੰਜ ਬੋਰੇ ਚੱਕ ਲਈਓ।
ਬਹੁਤ ਬਹੁਤ ਭਾਜੀ ਤੁਹਾਡੀ ਮਿਹਰਬਾਨੀ। ਅੱਛਾ ਜੀ, ਠੀਕ ਹੈ।
ਠੀਕ ਹੈ, ਓਕੇ।
ਤੁਸੀਂ ਕਿਹਾ ਹੈ ਉਹਨਾਂ ਨੂੰ? ਆਉਂਦਾ ਸਾਡਾ ਉਹਨਾਂ ਦੇ ਪਹਿਲਾਂ ਵੀ ਆਇਆ।
ਮੈਂ ਕਹਿ ਦਿੰਦਾ, ਮੈਂ ਉਹਨਾਂ ਨੂੰ ਕਹਿ ਦਿੰਦਾ ਪੰਜ ਬੋਰੇ ਦੇ ਤੁਹਾਡੇ ਪੈਸੇ ਤੁਸੀਂ ਉਹਨਾਂ ਨੂੰ ਇੰਨੇ ਲੱਗਣੇ।
ਠੀਕ ਹੈ।
ਠੀਕ
ਹਾਂ, ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਮੇਰਾ ਗਰੀਬਣੀ ਦਾ ਬੇੜਾ ਬੰਨੇ ਤੇ ਲਾਇਆ, ਫੇਰ ਕਰੇ ਸਾਡੇ ਵੀ ਅੰਗ ਸੰਗ ਮੇਰਾ ਸੱਚ।
ਹਾਂਜੀ, ਮੈਂ ਸਾਰੇ ਆਪਣੇ ਵੀਰਾਂ ਦਾ, ਲੋਕ ਭਲਾਈ ਬਾਪੂ ਮੰਡਲ ਦੇ ਜਿੰਨੇ ਵੀ ਮੇਰੇ ਸਹਿਯੋਗੀ ਸਾਥੀ ਆ, ਜਿਸ ਤਰ੍ਹਾਂ ਸਰਦਾਰ ਸੁਖਪਾਲ ਸਿੰਘ ਜੀ, ਇਹਨਾਂ ਨੂੰ ਪਿਆਰ ਨਾਲ ਫੌਜੀ ਭਾਜੀ ਕਹੀਦਾ, ਜਾਣੀ ਕਿ ਇਹਨਾਂ ਦੀ ਦੇਖ ਰੇਖ ਹੇਠ ਸਾਰਾ ਇਹ ਪ੍ਰਧਾਨ ਹੈ ਸਾਡੇ ਸੰਸਥਾ ਦੇ, ਇਹ ਸਾਡੇ ਸਕੱਤਰ ਸਾਹਿਬ, ਅਹ ਤਾਂ ਸਾਡੇ ਵਾਈਸ ਪ੍ਰਧਾਨ ਜੀ ਦਾਸ ਭਾਜੀ, ਇਹ ਵੀ ਫੌਜੀ ਸਾਹਿਬ ਹੈ। ਸਾਡੀਆਂ ਜਿਹੜੀਆਂ ਇਹਨਾਂ ਨੇ ਸੇਵਾਵਾਂ ਅਨੁਸ਼ਾਸਨ 'ਚ ਰਹਿ ਕੇ ਨਿਭਾਈਆਂ, ਸਾਡੀ ਪਾਰਟੀ ਨੂੰ ਬੜਾ ਹੀ ਇਹਨਾਂ ਦਾ ਸਹਿਯੋਗ ਮਿਲ ਰਿਹਾ। ਤਾਂ ਸਾਡੇ ਇੱਕ ਹੋਰ ਸਕੱਤਰ ਸਾਹਿਬ ਆਪਣੇ ਸਰਦਾਰ ਤਰਲੋਚਨ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ, ਤਾਂ ਇਹਨਾਂ ਦੇ ਜਿੰਨਾ ਵੀ ਸਹਿਯੋਗ ਦੇ ਨਾਲ ਸਾਰਾ, ਸਾਡੇ ਸੁਖਦੇਵ ਸਿੰਘ ਜੀ ਜਿਹੜੇ ਨਹੀਂ ਆਏ ਜਾਂ ਹੋਰ ਜਿਹੜੇ ਸਾਥੀ ਸਾਡੇ ਨਾਲ ਨਹੀਂ ਅੱਜ ਆ ਸਕੇ, ਮੈਂ ਉਹਨਾਂ ਦਾ ਵੀ ਬੜਾ ਧੰਨਵਾਦੀ ਹਾਂ, ਜਿਹੜੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਅੱਜ ਸਾਰੇ ਕੰਮਾਂ ਨੂੰ ਨੇਪਰੇ ਚਾੜ੍ਹ ਰਹੇ ਆ ਤੇ ਪਰਮਾਤਮਾ ਦੀਆਂ ਆਸ਼ੀਰਵਾਦ ਪ੍ਰਾਪਤ ਕਰ ਰਹੇ ਆ। ਔਰ ਮੈਂ ਇਹ ਕਹਿੰਦਾ, ਜਿਸ ਤਰ੍ਹਾਂ ਪਰਮਾਤਮਾ ਨੇ ਲੋਕ ਭਲਾਈ ਬਾਪੂ ਮੰਡਲ ਦੇ ਇਸ ਸੰਸਥਾ ਦੇ ਉੱਤੇ ਸਿਰ ਤੇ ਹੱਥ ਰੱਖਿਆ, ਸੇਵਾ ਬਖਸ਼ੀ ਆ, ਪਰਮਾਤਮਾ ਇੱਦਾਂ ਹੀ ਸੇਵਾ ਬਖਸ਼ਦਾ ਰਹੇ ਤੇ ਨਾਲ ਆਪਣਾ ਬਲ ਤੇ ਸਮਾਂ ਸਾਨੂੰ ਬਖਸ਼ਦਾ ਰਹੇ। ਉਹਦੇ ਸਿਮਰਨ ਦੇ ਨਾਲ ਅਸੀਂ ਇਹ ਸੇਵਾ ਵੀ ਕਰ ਸਕੀਏ। ਸਿਮਰਨ ਦਾ ਤਾਂ ਸਾਨੂੰ ਬਲ ਭਾਜੀ ਦੱਸਦੇ ਹੀ ਆ, ਪਰ ਜਿਹੜੀ ਸੇਵਾ ਦਾ ਬਲ ਵੀ ਸਾਨੂੰ ਨਾਲ ਪਰਮਾਤਮਾ ਨੇ ਬਖਸ਼ਿਆ। ਪਰਮਾਤਮਾ ਦੋਨੋਂ ਚੀਜ਼ਾਂ ਬਖਸ਼ ਰਿਹਾ, ਨਿਭਾ ਹੋ ਰਹੀਆਂ ਆ। ਪਰਮਾਤਮਾ ਦੀ, ਅਕਾਲ ਪੁਰਖ ਦੀ ਕਿਰਪਾ ਇੱਦਾਂ ਹੀ ਕਿਰਪਾ ਬਣੀ ਰਹੇ। ਅਰਦਾਸ ਕਰਦੇ ਹਾਂ ਉਹਦੇ ਅੱਗੇ ਕਿ ਇਸੇ ਤਰ੍ਹਾਂ ਬੇਸਹਾਰਿਆਂ ਦਾ ਸਹਾਰਾ ਉਹ ਬਣਦਾ ਰਹੇ ਤੇ ਪਰਮਾਤਮਾ ਸਾਨੂੰ ਸਹਿਯੋਗ ਦੇ ਲਈ ਸੇਵਾ ਕਰਨ ਦਾ ਮੌਕਾ ਬਖਸ਼ਦਾ ਰਹੇ। ਸੋ ਮੈਂ ਅੱਜ ਇਹਨਾਂ ਦੀ ਜਿਹੜੀ ਹੈਗੀ ਆ, ਇਹਨਾਂ ਦੇ ਬਾਲੇ, ਇਹਨਾਂ ਦੇ ਜੋ ਸੀਮਟ ਆ, ਜੋ ਇਹਨਾਂ ਨੇ ਮੈਨੂੰ ਦੱਸਿਆ ਹੈ, ਜੋ ਸਾਰਾ ਕੁਝ ਇਹਨਾਂ ਦੀ ਕਵਰ ਦਾ ਕਰਕੇ ਮੈਂ ਇਹਨਾਂ ਦੇ ਇੱਥੋਂ ਕਰਕੇ ਜਾਵਾਂਗਾ। ਸੋ ਅ, ਸਾਰਿਆਂ ਦਾ ਇੱਥੇ ਅ, ਪਹੁੰਚਣ ਦੇ ਮੇਰੀ ਸੰਸਥਾ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਬਹੁਤ ਬਹੁਤ ਧੰਨਵਾਦ ਸਰਦਾਰ ਗੁਰਮੁਖ ਸਿੰਘ ਜੀ ਕਿ ਤੁਸੀਂ ਆਪਣਾ ਸਮਾਂ ਕੱਢ ਕੇ ਸਾਡੇ ਲਈ ਸੇਵਾ ਕਰਦੇ ਆ।
ਧੰਨਵਾਦ ਜੀ, ਧੰਨਵਾਦ ਜੀ।
ਸੋ ਮੈਂ ਭਾਜੀ ਬਾਹਰ ਪਿੱਛੇ ਖੜੇ ਆ, ਉਹਨਾਂ ਦਾ ਵੀ ਬਹੁਤ ਹੈ, ਕਿਉਂਕਿ ਉਹ ਵੀ ਸਿਮਰਨ ਤੇ ਪੁੱਜਿਆ, ਸੇਵਾ ਤੇ ਪਹੁੰਚਿਆ। ਮੈਂ ਉਹਨਾਂ ਦਾ ਵੀ ਬੜਾ ਧੰਨਵਾਦੀ, ਉਹ ਵੀ ਇੱਥੇ ਆਏ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ।